ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੰਮ੍ਰਿਤਪਾਲ, ਐਡਵੋਕੇਟ, ਡਿਸਟ੍ਰਿਕਟ ਕੋਰਟ Jalandhar ਤੋਂ। ਅਹ ਤੀਹ ਤਰੀਕ ਨੂੰ ਸਰ ਮੇਰੀ ਸਿਸਟਰ ਨਾਲ ਇੱਕ ਵਾਰਦਾਤ ਹੋਈ। ਮੇਰੀ ਸਿਸਟਰ ਬੈਂਕ ਤੋਂ ਵਾਪਸ ਆ ਰਹੇ ਸੀ ਤੇ ਹੋਇਆ ਕੀ ਸਰ, ਜਦੋਂ ਉਹ ਨਕੋਦਰ ਚੌਂਕ ਪਹੁੰਚੇ, ਉਹਨਾਂ ਦੇ ਪਿੱਛੇ ਦੋ ਬੰਦੇ ਲੱਗ ਗਏ। ਉਸ ਤੋਂ ਬਾਅਦ ਜਦੋਂ ਉਹ ਅਹ ਜਿਹੜੇ ਲੇਟ ਐਮਪੀ ਹੈਗੇ ਸੰਤੋਖ ਸਿੰਘ ਚੌਧਰੀ ਦੀ ਕੋਠੀ ਕੋਲ ਪਹੁੰਚੇ ਤੇ Snatchers ਨੇ ਆਪਣੀ ਬਾਈਕ ਅੱਗੇ ਲਾ ਕੇ, ਸਿਸਟਰ ਦੀ ਐਕਟਿਵਾ ਦੇ ਅੱਗੇ ਲਾ ਕੇ ਤੇ ਉਹਨਾਂ ਦੀ ਚੈਨ ਤੇ ਉਹਨਾਂ ਦਾ ਲੋਕਟ ਸਨੈਚ ਕਰ ਲਏ, ਜੋ ਕਿ ਉਹਨਾਂ ਨੇ ਹਫ਼ਤੇ ਪਹਿਲਾਂ ਹੀ ਖਰੀਦਿਆ ਸੀ। ਉਸ ਤੋਂ ਬਾਅਦ ਸਰ ਉਹ ਅੱਗੇ ਅਹ, ਆਦਰਸ਼ ਨਗਰ ਗੁਰਦੁਆਰੇ ਵਾਲੇ ਚੌਂਕ 'ਚ ਗਏ। ਸੱਤ ਵਜੇ ਅਠਤਾਲੀ ਮਿੰਟ ਤੇ ਉੱਥੇ ਸੀਗੇ, ਜੋ ਕਿ ਮੈਨੂੰ ਪੁਲਿਸ ਅਫੀਸ਼ੀਅਲਸ ਨੇ ਦੱਸਿਆ। ਉਸ ਤੋਂ ਬਾਅਦ ਸਰ ਨੈਕਸਟ ਮੈਂ ਆਪਣੇ ਵੱਲੋਂ ਪੂਰੀ ਕਾਰਵਾਈ ਕੀਤੀ। ਮੈਂ ਕੈਮਰੇ ਤੋਂ ਕੈਮਰਾ, ਕੈਮਰੇ ਤੋਂ ਕੈਮਰਾ ਚੈੱਕ ਕੀਤਾ। ਲਾਸਟ ਜਿਹੜੀ ਵੀਡੀਓ ਮੈਨੂੰ ਜਿਹੜੀ ਮਿਲੀ ਸੀ, ਉਹ ਮਿਲੀ ਸੀ ਮੇਰੇ ਦੋਸਤ ਪੈਟਰੋਲ ਪੰਪ ਦੀ। ਉੱਥੇ ਜਾ ਕੇ ਕਿਤੇ ਨਾ ਕਿਤੇ ਉਹਨਾਂ ਨੇ ਅਹ, ਮਤਲਬ ਬਾਥਰੂਮ ਗਏ, ਮੂੰਹ ਹੱਥ ਧੋਤਾ ਤੇ ਹੱਥ 'ਚ ਪੂਰੀ ਵੀਡੀਓ ਹੈਗੀ ਜੋ ਕਿ ਤੁਹਾਨੂੰ ਮੈਂ ਸੈਂਡ ਕਰ ਦੂੰ। ਉਹਨਾਂ ਨੇ ਪੂਰੀ ਚੈਨ ਦੇਖਦੇ ਪਏ ਹੱਥ 'ਚ ਕਿ ਜਿਹੜਾ ਉਹਨਾਂ ਨੇ ਲੋਕੜ ਸਨੈਚ ਕੀਤਾ ਸੀ, ਉਹ ਪੂਰਾ ਹੱਥ 'ਚ ਫੜ ਕੇ ਦੇਖਦੇ ਪਏ।
ਸਰ, ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਤੁਸੀਂ ਐਫ ਆਈ ਆਰ ਵਗੈਰਾ ਜਾਂ ਸ਼ਿਕਾਇਤ ਕੋਈ?
ਸਰ, ਮੈਂ ਸਭ ਤੋਂ ਪਹਿਲਾਂ ਗਿਆ ਹੀ ਮੈਂ ਡਿਵੀਜ਼ਨ ਨੰਬਰ ਚਾਰ 'ਚ, ਜੋ ਕਿ ਕਨਸਟੀਟਿਊਂਸੀ ਪੈਂਦੀ ਹੈ ਜਿਹੜੀ ਅ, ਵਾਰਦਾਤ ਨੂੰ। ਮੈਂ ਗਿਆ ਹੀ ਉੱਥੇ ਤੇ ਮੈਂ ਸਭ ਤੋਂ ਪਹਿਲਾਂ ਦਰਖਾਸਤ ਦਿੱਤੀ ਮਨਜੀਤ ਸਿੰਘ ਏਐਸਆਈ ਨੂੰ। ਤੇ ਸਰ ਮੈਂ ਮੈਂ ਤੁਹਾਨੂੰ ਗੱਲ ਕਰਾਂਗਾ, ਮੇਨ ਜਿਹੜਾ ਸਰ ਮੇਰਾ ਇਹ ਹੈ ਕਿ ਮੇਰੀ ਹਜੇ ਤੱਕ ਜਿਹੜੇ Snatchers ਹੈਗੇ ਉਹ ਫੜੇ ਨਹੀਂ ਗਏ। ਜੇ ਇਹ ਹੀ ਕੋਈ ਪੋਲੀਟੀਸ਼ੀਅਨ ਹੁੰਦੇ ਜਾਂ ਕੋਈ ਵੱਡੇ ਅਫਸਰ ਹੁੰਦੇ ਤੇ ਦੂਜੇ ਤੀਜੇ ਦਿਨ ਟਰੈਕ ਹੋ ਜਾਂਦਾ ਸਾਰਾ ਕੁਝ।
Okay.
ਹੁਣ ਪਿੱਛੇ ਮਨੋਰੰਜਨ ਕਾਲੀਆ ਜੀ ਦੇ ਨਾਲ ਜੋ ਵੀ ਹੋਇਆ ਸਰ, ਦੇਖ ਲਓ, ਦੋ ਤਿੰਨ ਦਿਨ ਦੇ ਅੰਦਰ ਸਾਰਾ ਕੁਝ ਸੋਲਵ ਹੋ ਗਿਆ। ਤੇ ਸਨੈਚਰ ਮੈਂ, ਤੁਸੀਂ ਮੰਨੋਗੇ, ਸੀਪੀ ਸਾਹਿਬ ਕੋ ਵੀ ਗਿਆ, ਏਸੀਪੀ ਸਾਹਿਬ, ਏਸੀਪੀ ਸਰ ਕੋ ਵੀ ਗਿਆ, ਅਮਨਦੀਪ ਅਮਨਦੀਪ ਸਿੰਘ ਸਰ ਕੋ ਵੀ ਗਿਆ ਸਰ, ਬਟ ਮੈਨੂੰ ਮੈਂ ਮੈਨੂੰ ਕੋਈ ਪੂਰੀ ਸੈਟੀਸਫੈਕਸ਼ਨ ਨਹੀਂ ਹੈਗੀ।
ਓਕੇ।
ਮੇਰੀ ਸ਼ਾਇਦ ਗੱਲ ਕੰਟਰਾਡਿਕਟ ਕਰਦੀ ਵੀ ਮੇਰੀ ਪੁਰਾਣੀ ਵੀਡੀਓਜ਼ ਨਾਲ। ਸਰ, ਮੇਰੇ ਜਿਹੜੇ ਫਰੈਂਡ ਹੈਗੇ, ਜਿਹੜੇ ਮੇਰੇ ਨਾਲ ਬੈਠੇ, ਕੁਨਾਲ ਸੱਚਰ, ਉਹਨਾਂ ਨੇ ਮੈਨੂੰ ਕਿਤੇ ਨਾ ਕਿਤੇ ਸਮਝਾਇਆ ਕਿ ਤੂੰ ਫਸਟ ਟਾਈਮ ਪ੍ਰੈਸ ਕਾਨਫਰੰਸ ਕਰਦਾ ਪਿਆ, ਤੂੰ ਜਿਹੜੀ ਗੱਲ ਕਰਨੀ ਉਹ ਤੂੰ ਠੋਕ ਕੇ ਕਰ।
ਓਕੇ।
ਮੇਰਾ ਸਰ ਪਹਿਲੀ ਪ੍ਰੈਸ ਕਾਨਫਰੰਸ ਮੇਰਾ ਇਹ ਮਕਸਦ ਸੀਗਾ ਕਿ ਮੈਂ ਕਿਸੇ ਨੂੰ ਨਾਰਾਜ਼ ਨਾ ਕਰਾਂ। ਮੇਰਾ ਮਕਸਦ ਮੇਨ ਸੀਗਾ ਜਿਹੜੇ ਕਲਪ੍ਰੀਟ ਅਕਿਊਜ਼ਡ ਹੈਗੇ ਉਹ ਫੜੇ ਜਾਣ।
ਰਾਈਟ।
ਬਟ ਸਰ, ਜਦੋਂ ਹੁਣ ਮੈਨੂੰ ਮੇਰੇ ਨਾਲ ਮੇਰੇ ਫਰੈਂਡ ਬੈਠੇ ਸੰਜੀਵ ਜੀ, ਇਹਨਾਂ ਨੇ ਮੈਨੂੰ ਦੱਸਿਆ ਮਨੋਰੰਜਨ ਕਾਲੀਆ ਵਾਲੀ ਗੱਲ, ਸਰ ਮੈਂ ਤੇ ਸੁਣ ਕੇ ਹੈਰਾਨ ਹੋ ਗਿਆ ਕਿ ਗ੍ਰੇਨੇਡ ਵਾਲਾ ਹਮਲਾ ਤੇ ਜਿਹੜੀ ਸਨੈਚਰ ਸੀ, ਜਿਹੜੀ ਵਿਜੇ ਸਾਂਪਲਾ ਜੀ ਨਾਲ ਵੀ ਜਿਹੜੇ ਹੋਈ, ਉਹਨਾਂ ਦੇ ਘਰ ਵੀ ਸਨੈਚਿੰਗ ਹੋਈ, ਉਹ ਜਲਦੀ ਤੋਂ ਜਲਦੀ ਫੜੇ ਗਏ ਤੇ ਜਿਹੜੇ ਆਪਾਂ ਐਡਵੋਕੇਟਸ ਹੈਗੇ ਆ, ਇਹਨਾਂ ਦਾ ਕੋਈ ਸੁਣਦੇ ਨਹੀਂ। Sir, this is totally wrong. ਮੈਂ ਸਰ ਫੇਰ ਤੁਹਾਨੂੰ ਕਹੂੰਗਾ ਇੱਕ ਗੱਲ, ਜੇ ਕਿਤੇ ਨਾ ਕਿਤੇ ਹਫਤੇ ਦੇ ਅੰਦਰ ਜੇ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤੇ ਸਰ ਸਾਡੇ ਤੋਂ ਬੁਰਾ ਫਿਰ ਤੁਸੀਂ ਦੇਖ ਲਿਓ, ਫਿਰ ਵਕੀਲ ਕਿਸ ਹੱਦ ਤੱਕ ਜਾ ਸਕਦੇ, ਇਹਨਾਂ ਨੂੰ ਇਹ ਵੀ ਪਤਾ ਹੈ।
ਓਕੇ।
ਆਪਾਂ ਵੀ ਬਾਰ ਦੇ ਮੈਂਬਰ ਆ, ਆਪਾਂ ਵੀ ਕਿਸ ਹੱਦ ਤੱਕ ਜਾ ਸਕਦੇ ਆ। ਫਿਰ ਵੀ ਸੋਚ ਲੈਣਗੇ, ਫਿਰ ਜਦੋਂ ਨੋ ਵਰਕ ਡੇ ਹੋਏਗਾ, ਕੋਰਟ 'ਚ ਕੰਮ ਨਹੀਂ ਹੋਏਗਾ, ਫਿਰ ਇਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਏਗਾ। Thank you sir.
Sir, ਤੁਹਾਡੀ ਪੁਲਿਸ ਪ੍ਰਸ਼ਾਸਨ ਨੂੰ ਜਾਂ Punjab ਦੇ ਜਿਹੜੇ ਸੀਐਮ ਸਾਹਿਬ, ਉਹਨਾਂ ਨੂੰ ਕੀ ਹੈ ਅਪੀਲ?
ਸਰ, ਮੇਰੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈ, ਪਰ ਜਿਹੜੇ ਸੀਐਮ ਸਾਹਿਬ ਹੈਗੇ ਭਗਵੰਤ ਮਾਨ ਜੀ, ਮੇਰੇ ਉਹਨਾਂ ਦੇ ਅੱਗੇ ਅਪੀਲ ਹੈ, ਪਲੀਜ਼ ਜਿੰਨੇ ਵੀ ਤੁਸੀਂ ਥਾਣੇ ਹੈਗੇ ਆ, ਤੁਸੀਂ ਉੱਦਾਂ ਕਹੀ ਜਾਂਦੇ ਹੋ ਆਪਾਂ ਨੌਕਰੀਆਂ ਦਿੱਤੀਆਂ ਦਿੱਤੀਆਂ, ਸੌ ਦੀ ਜਗ੍ਹਾ ਉਨੱਤੀ ਬੰਦੇ ਸਿਰਫ ਰੱਖੇ ਹੋਏ ਆ। ਮੇਰੇ ਤੋਂ ਪੂਰਾ ਐਵੀਡੈਂਸ ਪਿਆ।
ਰਾਈਟ।
ਚਾਰ ਨੰਬਰ ਡਿਵੀਜ਼ਨ 'ਚ ਸੌ ਬੰਦੇ ਅਲੋਟਡ ਹੋਣੇ ਚਾਹੀਦੇ, ਉਨੱਤੀ ਬੰਦੇ ਤੁਸੀਂ ਰੱਖੇ ਹੋਏ ਆ। ਤਾਂ ਕੀ ਮੈਂ ਮੈਨੂੰ ਸਰ, ਮੈਂ ਦੇਖੋ ਕਿਸੇ ਪੋਲਿਟਿਕਸ ਦੇ ਮੈਂ ਹੱਕ 'ਚ ਨਹੀਂ ਨਾ।
ਮੈਂ advocate Kunal Sachar, district bar association Jalandhar ਦਾ ਮੈਂਬਰ। ਮੈਂ ਅੱਜ ਅ, Punjab Punjab ਪ੍ਰੈਸ ਕਲੱਬ ਦੇ ਵਿੱਚ ਅੱਜ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਭਰਾ ਅੰਮ੍ਰਿਤਪਾਲ ਸਿੰਘ ਚਾਵਲਾ ਦੀ ਸਿਸਟਰ, ਉਹਨਾਂ ਦੇ ਨਾਲ ਤੀਹ ਅਪ੍ਰੈਲ ਵੀਹ ਸੌ ਪੱਚੀ ਨੂੰ ਇੱਕ ਘਟਨਾ ਵਾਪਰੀ। ਉਹ ਸਨੈਚਿੰਗ ਦਾ ਸ਼ਿਕਾਰ ਹੋਏ। ਇੱਥੇ ਬੰਦਾ ਦਿਨ ਦਿਹਾੜੇ ਵੀ ਸੇਫ ਨਹੀਂ ਹੈਗਾ। ਅਸੀਂ ਵਕੀਲ ਹਾਂ, ਜੇ ਸਾਡੀਆਂ ਫੈਮਲੀਆਂ ਨਹੀਂ ਸੇਫ ਹੈਗੀਆਂ ਤੇ ਆਮ ਜਨਤਾ ਦੀ ਉਹਦੇ ਕੀ ਬੀਤਦੀ ਹੋਏਗੀ, ਇਹ ਤਾਂ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ। ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਖੁੱਲ੍ਹ ਕੇ ਸਮਰਥਨ ਨਹੀਂ ਸਾਨੂੰ ਮਿਲਿਆ। ਅਸੀਂ ਉਹਨਾਂ ਕੋਲ ਗਏ ਹਾਂ, ਸ਼ਿਕਾਇਤਾਂ ਦਿੱਤੀਆਂ। ਅਸੀਂ ਖੁਦ ਸੀਸੀਟੀਵੀ ਫੁਟੇਜ ਖੰਗਾਲ ਕੇ ਪੁਲਿਸ ਨੂੰ ਦਿੱਤੀਆਂ ਕਿ ਇਹ 'ਤੇ ਕਾਰਵਾਈ ਕਰੋ, ਜਲਦੀ ਬੰਦੇ ਫੜੋ। ਉਹਨਾਂ ਦੀ ਫੋਟੋ ਵੀ ਸਾਫ਼ ਆ ਰਹੀ ਹੈ, ਅਸੀਂ ਉਹ ਵੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ। ਅੱਜ ਅਸੀਂ ਮੀਡੀਆ ਦੇ ਰਾਹੀਂ ਉਹ ਮੀਡੀਆ ਨੂੰ ਵੀ ਦਵਾਂਗੇ ਕਿ ਕਾਈਂਡਲੀ ਉਹਨੂੰ ਵੀ ਸਰਕੂਲੇਟ ਕੀਤਾ ਜਾਵੇ ਤੇ ਇਹ ਬੰਦਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜੇਕਰ ਪੁਲਿਸ ਪ੍ਰਸ਼ਾਸਨ ਹਫ਼ਤੇ ਦੇ ਵਿੱਚ ਉਹਨਾਂ ਉੱਤੇ ਕੋਈ ਸਖਤ ਕਾਰਵਾਈ ਨਹੀਂ ਕਰਦੀ ਜਾਂ ਬੰਦੇ ਨਹੀਂ ਫੜਦੀ ਤੇ ਸਾਡਾ ਸਮਾਨ ਨਹੀਂ ਰਿਕਵਰ ਕਰਕੇ ਦਿੱਤਾ ਜਾਂਦਾ, ਤੇ ਅਸੀਂ ਵਕੀਲ ਏਕਤਾ ਤੇ ਜੁਡੀਸ਼ਰੀ ਵੱਲ ਰੁਖ ਕਰਾਂਗੇ ਤੇ ਫਿਰ ਉਹਦੇ ਜ਼ਿੰਮੇਦਾਰ ਪੁਲਿਸ ਪ੍ਰਸ਼ਾਸਨ ਵੀ ਵਿੱਚ ਹੀ ਹੋਏਗਾ।
ਤੁਹਾਨੂੰ ਲੱਗਦਾ ਕਿ ਅਗਰ ਕੋਈ ਰਾਜਨੀਤਿਕ ਪਰਿਵਾਰ ਦੇ ਵਿੱਚੋਂ ਕਿਸੇ ਨਾਲ ਧੱਕਾ ਹੋਇਆ ਹੁੰਦਾ ਜਾਂ ਸਨੈਚਿੰਗ ਹੋਈ ਹੁੰਦੀ ਤੇ ਪੁਲਿਸ ਨੇ ਜ਼ਿਆਦਾ ਐਕਟਿਵ ਹੋ ਕੇ ਕਰਨਾ ਸੀ, ਇਸ ਤਰ੍ਹਾਂ ਦਾ ਕੁਝ ਲੱਗਦਾ ਤੁਹਾਨੂੰ?
ਬਿਲਕੁਲ ਸਹੀ ਗੱਲ ਹੈ ਜੀ। ਜਦੋਂ ਕਿਸੇ ਰਾਜਨੀਤਿਕ ਵੱਡੇ ਪਰਿਵਾਰ ਦੇ ਵਿੱਚ ਇਦਾਂ ਦੀ ਕੋਈ ਘਟਨਾ ਵਾਪਰੀ ਜਾਏਗੀ ਤੇ ਉਦੋਂ ਸਾਰਾ ਪੁਲਿਸ ਪ੍ਰਸ਼ਾਸਨ ਹੱਥ ਧੋ ਕੇ ਪਿੱਛੇ ਪੈ ਜਾਂਦਾ, ਸਾਰੇ ਕੰਮ ਛੱਡ ਕੇ ਉਹਨਾਂ ਦਾ ਕੰਮ ਸੋਲਵ ਕਰਨ ਲੱਗ ਜਾਂਦਾ।
ਹੂੰ
ਜਦ ਆਮ ਜਨਤਾ ਨਾਲ ਇਦਾਂ ਹੋਏਗਾ ਤੇ ਉਹ ਕਿੱਥੇ ਜਾਏਗੀ? ਉਹਦੇ ਤੇ ਸ਼ਿਕਾਇਤਾਂ ਸਿਰਫ ਫਾਈਲਾਂ 'ਚ ਪਈਆਂ ਰਹਿੰਦੀਆਂ, ਕੋਈ ਕਾਰਵਾਈ ਪੁਲਿਸ ਵੱਲੋਂ ਕੋਈ ਸਖਤ ਨਹੀਂ ਕੀਤੀ ਜਾਂਦੀ ਹੈਗੀ।
ਓਕੇ, ਫਿਰ ਤੁਹਾਡੀ ਹੁਣ ਲਾਸਟ ਪੁਲਿਸ ਔਰ ਸਰਕਾਰ ਨੂੰ ਕੀ ਅਪੀਲ ਹੈ?
ਮੈਂ ਸਿੱਧਾ ਸਿੱਧਾ ਕਹਿਣਾ ਚਾਹੂੰਗਾ ਕਿ ਸਾਡੀ ਇੱਕ ਡਿਮਾਂਡ ਹੈਗੀ ਹੈ, ਸਾਡੀ ਰਿਕੁਐਸਟ ਹੈਗੀ ਹੈ ਕਿ ਜੇ ਹਫਤੇ ਦੇ ਵਿੱਚ ਵਿੱਚ ਕੋਈ ਸਖਤ ਕਾਰਵਾਈ ਸਾਨੂੰ ਨਜ਼ਰ ਨਹੀਂ ਆਉਂਦੀ ਤੇ ਅਸੀਂ ਜੁਡੀਸ਼ਰੀ ਦਾ ਤੇ ਵਕੀਲ ਏਕਤਾ ਦਾ ਰੁਖ ਕਰਾਂਗੇ ਤੇ ਤੁਹਾਨੂੰ ਪ੍ਰੈਸ ਕਾਨਫਰੰਸ ਰਾਹੀਂ, ਵਕੀ- ਰਿਪੋਰਟਰਾਂ ਰਾਹੀਂ ਵੀ ਤੁਹਾਨੂੰ ਸਭ ਇਹਦੇ ਬਾਰੇ ਨੌਲੇਜ ਦੇਵਾਂਗੇ, ਸਾਰੀ ਇਹਦੀ ਡਿਟੇਲ ਤੁਹਾਨੂੰ ਸਾਂਝਾ ਕਰਾਂਗੇ। ਤੇ ਜੇ ਇਹਨਾਂ ਨੇ ਨਹੀਂ ਕੋਈ ਕਾਰਵਾਈ ਕੀਤੀ ਤੇ ਵਿੱਚ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਪਾਰਟੀ ਬਣਾ ਕੇ ਉਹਨਾਂ ਦੇ ਖਿਲਾਫ ਵੀ ਅਸੀਂ ਕੋਰਟਾਂ 'ਚ ਜਾਵਾਂਗੇ।
ਧੰਨਵਾਦ।